ਮੈਂ ਹਾਂ ਜਗਜੀਤ ਚਾਨਾ ਤੇ ਤੁਸੀਂ ਦੇਖ ਰਹੇ ਹੋ The Phagwara Headline Live. ਤੇ ਅੱਜ ਅਸੀਂ ਆਪਣੇ ਦਰਸ਼ਕਾਂ ਦੀ ਕਚਹਿਰੀ ਵਿੱਚ ਲੈ ਕੇ ਆਏ ਹਾਂ ਫਗਵਾੜਾ ਦਾ ਇੱਕ ਅਜਿਹਾ ਅਹਿਮ ਅਤੇ ਬਹੁਤ ਹੀ ਮਹੱਤਵਪੂਰਨ ਮੁੱਦਾ, ਜੋ ਕਿ ਸਮੇਂ-ਸਮੇਂ ਤੇ ਜੋ ਜੋ ਕਿ ਵੱਖ-ਵੱਖ ਲੀਡਰਾਂ ਨੇ ਇਸ ਨੂੰ ਵਿਕਾਸ ਦਾ ਵੱਡਾ ਨਾਂ ਲੈ ਕੇ ਪ੍ਰਚਾਰਿਆ, ਪਰ ਅੱਜ ਉਸ ਦੀ ਗਰਾਊਂਡ ਰਿਐਲਿਟੀ ਕੀ ਹੈ, ਇਸ ਦੀ ਤਾਜ਼ਾ ਮਿਸਾਲ ਤੁਸੀਂ ਦੇਖ ਰਹੇ ਹੋ। ਅੱਜ ਅਸੀਂ ਖੜੇ ਹਾਂ ਫਗਵਾੜਾ ਫਲਾਈਓਵਰ ਦੇ ਉਸ ਸਥਾਨ ਤੇ ਜਿੱਥੇ ਕਿ ਫਲਾਈਓਵਰ ਬਣਨਾ ਹੈ, ਅਸੀਂ ਉਸ ਥਾਂ ਤੇ ਖੜੇ ਹਾਂ। ਜੇਕਰ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਤੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੀ ਇਹ ਇੱਕ ਵੱਡਾ ਅ, ਜੋ ਮੁੱਦਾ ਬਣਿਆ ਸੀ ਫਗਵਾੜਾ ਦੇ ਵਿੱਚ ਕਿ ਫਗਵਾ- ਫਗਵਾੜਾ ਦਾ ਫਲਾਈਓਵਰ ਬਣਨਾ ਚਾਹੁੰਦਾ ਹੈ, ਤੇ ਉਸ ਵੇਲੇ ਅਕਾਲੀ ਭਾਜਪਾ ਗੱਠਜੋੜ ਦੇ ਵੱਡੇ ਲੀਡਰਾਂ ਨੇ ਦਾਅਵਾ ਕੀਤਾ ਸੀ ਕਿ ਇਸ ਨੂੰ ਜਲਦ ਬਣਾਇਆ ਜਾਏਗਾ। ਉਸ ਤੋਂ ਬਾਅਦ ਕੇਂਦਰ ਵਿਚਲੀ ਮੋਦੀ ਸਰਕਾਰ ਵਿੱਚ ਮੰਤਰੀ ਰਹੇ ਵਿਜੇ ਸਾਂਪਲਾ ਨੇ ਵੀ ਇਸ ਨੂੰ ਅਹਿਮ ਚੁਣੌਤੀ ਬਣ ਕੇ ਸਾਹਮਣੇ ਲ- ਲਿਆਂਦਾ ਸੀ, ਪਰ ਅੱਜ ਹਕੀਕਤ ਕੀ ਹੈ, ਪਿਛਲੇ ਪੰਜ ਸਾਲਾਂ ਵਿੱਚ ਇਸ ਦਾ ਵਿਕਾਸ ਕਾਰਜ ਕੀ ਹੋਇਆ, ਤੁਸੀਂ ਦੇਖ ਸਕਦੇ ਹੋ ਇਸ ਦੀ ਅੰਦਰਲੀ ਤਸਵੀਰ। ਅਸੀਂ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੱਜ ਦੀਆਂ ਤਾਜ਼ਾ ਤਸਵੀਰਾਂ ਕਿ ਜੋ ਪੁਲ ਜੋ ਹੈ, ਇਸ ਜੋ ਨਿਰਮਾਣਧੀਨ ਪੁਲ ਹੈ, ਉੱਥੇ ਕਿਹੋ ਜਿਹੇ ਹਾਲਾਤ ਨੇ ਔਰ ਇਸ ਜਗ੍ਹਾ ਤੇ ਕੀ ਕੀ ਸੁੱਟਿਆ ਜਾ ਰਿਹਾ ਹੈ। ਕੂੜਾ ਕਰਕਟ ਹੈ, ਗੰਦ ਦੇ ਢੇਰ ਨੇ। ਅ, The Phagwara Headline Live ਵੱਲੋਂ ਅਸੀਂ ਸੱਤ ਵੀਡੀਓ ਇਸ ਸੰਬੰਧ ਦੇ ਵਿੱਚ ਜਾਰੀ ਕਰ ਚੁੱਕੇ ਹਾਂ ਅਤੇ ਅ, ਇੱਥੋਂ ਦੇ ਲੋਕਾਂ ਨੂੰ ਲਾਮਬੰਦ ਕਰ ਚੁੱਕੇ ਹਾਂ ਕਿ ਇਸ ਪੁਲ ਦੇ ਲਈ ਜੋ ਹੈ ਅੱਗੇ ਦੀ ਕਾਰਵਾਈ ਦੇ ਵਿੱਚ ਯੋਗਦਾਨ ਪਾਣ। ਇਹ ਸ਼ੁਰੂ ਤੋਂ ਹੀ ਵਿਵਾਦਾਂ ਵਿੱਚ ਘਿਰਿਆ ਰਿਹਾ। ਪਹਿਲਾਂ ਮਿੱਟੀ ਦਾ ਪੁਲ ਜੋ ਹੈ ਬਿਲਕੁਲ ਨਿਰਮਾਣਧੀਨ ਸ਼ੁਰੂ ਹੋ ਗਿਆ ਸੀ, ਪਰ ਭਾਜਪਾ ਦੀ ਅੰਦਰੂਨੀ ਖਿੱਚਾਤਾਨ ਕਰਕੇ ਇਸ ਦਾ ਵਿਕਾਸ ਕਾਰਜ ਰੁਕ ਗਿਆ ਤੇ ਫਿਰ ਇਸ ਨੂੰ ਬਾਅਦ ਵਿੱਚ ਐਲੀਵੇਟਿਡ ਪੁਲ ਦੇ ਰੂਪ ਵਿੱਚ ਤਬਦੀਲ ਕਰ ਦਿੱਤਾ ਗਿਆ। ਹੈਰਾਨੀਜਨਕ ਨੁਕਤਾ ਤਾਂ ਇਹ ਵੀ ਹੈ ਕਿ ਪੱਚੀ ਫਰਵਰੀ ਨੂੰ ਕੇਂਦਰੀ ਕੈਬਨਿਟ ਵਿੱਚ ਅਹਿਮ ਹਿੱਸਾ ਰਹੇ ਨਿਤਿਨ ਗਡਕਰੀ ਨੇ ਜਦੋਂ ਇਸ ਪੁਲ ਦਾ ਉਦਘਾਟਨ ਕੀਤਾ ਸੀ ਤੇ ਉਸ ਵੇਲੇ ਟੈਂਡਰਿੰਗ ਵੀ ਨਹੀਂ ਹੋਈ ਸੀ। ਇਹ ਇੱਕ ਬਹੁਤ ਵੱਡਾ ਅ, ਜੋ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਉਦਘਾਟਨ ਸਮੇਂ ਇਸ ਦੀ ਈ ਟੈਂਡਰਿੰਗ ਵੀ ਨਹੀਂ ਹੋਈ ਅਤੇ ਈ ਟੈਂਡਰਿੰਗ ਉਸ ਤੋਂ ਬਾਅਦ ਵਿੱਚ ਹੋਈ, ਪਰ ਅੱਜ ਜੋ ਤੈਅਸ਼ੁਦਾ ਸਮਾਂ ਹੈ ਉਸ ਤੇ ਦਸ ਤੋਂ ਪੰਦਰਾਂ ਫੀਸਦੀ ਜੋ ਸਮਾਂ ਖਰਚ ਹੋ ਚੁੱਕਾ ਹੈ, ਪਰ ਹੱਲੇ ਤੱਕ ਪੁਲ ਜੋ ਹੈ ਉੱਥੇ ਹੀ ਖੜਾ ਹੈ ਜਿੱਥੇ ਖੜਾ ਸੀ। ਇਹਨਾਂ ਦੋ ਮਹੀਨਿਆਂ ਦੇ ਵਿੱਚ ਸਿਰਫ ਕੁਛ ਇੱਕ ਸਮਰਸੀਬਲ ਬੋਰ ਹੋਏ ਨੇ, ਭੂਮੀ ਪ੍ਰੀਖਣ ਹੋਇਆ ਹੈ, ਪਰ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਕੋਈ ਵੀ ਕਰਮਚਾਰੀ, ਜੋ ਪੁਲ ਨੂੰ ਟੈਂਡਰ ਮਿਲਿਆ ਸੀ ਕੰਪਨੀ ਦਾ, ਉਹਨਾਂ ਦਾ ਕੋਈ ਵੀ ਕਰਮਚਾਰੀ ਇੱਥੇ ਤੈਨਾਤ ਨਹੀਂ ਹੈ ਤੇ ਇੱਥੇ ਉਹੀ ਹਾਲਾਤ ਨੇ ਜੋ ਪਹਿਲਾਂ ਅਸੀਂ ਕਈ ਵਾਰ ਆਪਣੇ ਦਰਸ਼ਕਾਂ ਨੂੰ ਦੱਸ ਸਕਦੇ ਹਾਂ। ਇਸ ਦੀ ਤਾਜ਼ਾ ਤਸਵੀਰ ਜੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਕੂੜਾ ਕਰਕਟ ਗੰਦ ਦੇ ਢੇਰ ਦੇ ਲਈ ਇਸ ਪੁਲ ਨੂੰ ਵਰਤਿਆ ਜਾ ਰਿਹਾ ਹੈ। ਹੁਣ ਜੋ ਇਸ ਵੇਲੇ ਜ਼ਮੀਨੀ ਹਕੀਕਤ ਹੈ ਕਿ ਉਹਨਾਂ ਜ਼ਮੀਨੀ ਹਕੀਕਤਾਂ ਨੂੰ ਪਛਾਣਦੇ ਹੋਏ ਕਿ ਅ, ਜੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਇਸ ਬਾਰੇ ਕੁਝ ਅ, ਅਗਲਾ ਕਦਮ ਚੱਕਣਗੇ। ਇਸ ਤੋਂ ਨਾਲ ਹੀ ਡਾਕਟਰ ਰਾਜਕੁਮਾਰ ਦੇ ਉਮੀਦਵਾਰ ਨੇ, ਆਪ ਪਾਰਟੀ ਬਸਪਾ ਨੇ ਬਹੁਤ ਸਾਰੇ ਉਮੀਦਵਾਰ ਆਪਣੇ ਉਤਾਰੇ ਹੋਏ ਨੇ ਔਰ ਇਹ ਚੋਣਾਂ ਦੇ ਵਿੱਚ ਰਾਜਸੀ ਮੁੱਦਾ ਬਣਦਾ ਹੈ ਇਹੋ ਜਿਹਾ ਵਿਕਾਸ ਕਾਰਜ। ਕੀ ਹਰ ਵਾਰ ਲੁਭਾਣੇ ਵਾਅਦਿਆਂ ਅਤੇ ਲਾਰਿਆਂ ਤੋਂ ਉੱਠ ਕੇ ਕੀ ਫਗਵਾੜਾ ਦੀ ਜਨਤਾ ਨੂੰ ਫਗਵਾੜਾ ਫਲਾਈਓਵਰ ਪੁਲ ਬਣ ਕੇ ਨਸੀਬ ਹੋਏਗਾ, ਇਹ ਤਾਂ ਭਵਿੱਖ ਤੈਅ ਕਰੇਗਾ। ਪਰ ਇੰਨਾ ਜ਼ਰੂਰ ਹੈ ਕਿ ਲੋਕ ਸਭਾ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵਿੱਚ ਵਿਕਾਸ ਨੂੰ ਇੱਕ ਵੱਡਾ ਮੁੱਦਾ ਬਣਾ ਕੇ ਇਸ ਪੁਲ ਨੂੰ ਵੀ ਪ੍ਰਚਾਰਿਆ ਜਾਏਗਾ। ਉਂਝ ਇਸ ਪੁਲ ਬਾਰੇ ਜੋ ਲੋਕਾਂ ਦੇ ਵਿਚਾਰ ਨੇ, ਆਓ ਉਹਨਾਂ ਵਿਚਾਰਾਂ ਤੇ ਵੀ ਸਾਂਝ ਪਾਉਂਦੇ ਹਾਂ।
ਦੇਖੋ ਜੀ, ਫਗਵਾੜਾ ਜਿਹੜਾ ਸ਼ਹਿਰ ਹੈ, ਇਹ ਭਾਰਤ ਦੇ ਨਕਸ਼ੇ ਦੇ ਵਿੱਚ ਹੈ ਔਰ ਮੁੱਖ ਮਾਰਗ ਤੇ ਸਥਿਤ ਆ ਔਰ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ। ਲੰਬੇ ਸਮੇਂ ਤੋਂ ਇਹ ਮਾਮਲਾ ਲਟਕ ਆ ਰਿਹਾ ਔਰ ਸਾਡੇ ਰਾਜਨੀਤਿਕਾਂ ਨੇ ਕਦੀ ਵੀ ਇਹਦੀ ਸੁੱਧ ਨਹੀਂ ਲਈ। ਪਿੱਛੇ ਜੇ ਸੁਣਨ ਨੂੰ ਮਿਲਿਆ ਵੀ ਕਿਸੇ ਕੰਪਨੀ ਨੂੰ ਠੇਕਾ ਦੇ ਦਿੱਤਾ ਔਰ ਇੱਕ ਸਾਲ 'ਚ ਉਹ ਕੰਪਨੀ ਪੂਰਾ ਕਰੇਗੀ, ਜਦ ਕਿ ਠੇਕਾ ਦਿੱਤੇ ਦੋ ਮਹੀਨੇ ਬੀਤ ਚੁੱਕੇ ਆ, ਅਜੇ ਤੱਕ ਕੋਈ ਵੀ ਕੰਮ ਹੁੰਦਾ ਨਜ਼ਰ ਨਹੀਂ ਆ ਰਿਹਾ ਔਰ ਲੋਕ ਪਰੇਸ਼ਾਨ ਹੋ ਰਹੇ ਆ। ਜਦੋਂ ਆਪਾਂ ਬੱਸ ਸਟੈਂਡ ਦੇ ਇੱਕ ਸਾਈਡ ਤੋਂ ਦੂਸਰੀ ਸਾਈਡ ਪਾਰ ਕਰਨਾ ਹੁੰਦਾ, ਲੋਕ ਆਪਣੀ ਜਾਨ ਜੋਖਮ 'ਚ ਲੈ ਕੇ ਉਹ ਸੜਕ ਪਾਰ ਕਰਦੇ ਆ ਔਰ ਬਹੁਤ ਜ਼ਿਆਦਾ ਪਰੇਸ਼ਾਨੀਆਂ ਲੋਕਾਂ ਨੂੰ ਇਹਦੇ ਬਾਬਤ ਹੋ ਰਹੀਆਂ। ਔਰ ਚਾਹੀਦਾ ਹੈ ਕਿ ਸਾਡੇ ਰਾਜਨੀਤਿਕ ਲੋਕ ਇਹ ਤੋਂ ਰਾਜਨੀਤਿਕ ਰੋਟੀਆਂ ਨਾ ਸੇਕਣ, ਇਸ ਪੁਲ ਦੇ ਨਿਰਮਾਣ ਲਈ ਜਿਹੜੀ ਆ ਤੇਜ਼ੀ ਦਿਖਾਉਣ। ਜਿਹੜੀ ਕੰਪਨੀ ਨੇ ਠੇਕਾ ਲਿਆ, ਉਹਨੂੰ ਦਿਸ਼ਾ ਨਿਰਦੇਸ਼ ਹੋਣ ਕਿ ਜਲਦੀ ਜਲਦੀ ਉਹ ਕੰਮ ਪੂਰਾ ਕਰੇ, ਨਹੀਂ ਤਾਂ ਉਹਦੇ ਜਿਹੜੀ ਆ ਪੈਸੇ ਕੱਟੇ ਜਾਣ।
ਇਹ ਜੀਟੀ ਰੋਡ ਤੇ ਹੈਗਾ ਜੀ। ਇਹ ਇਹ ਮੇਨ ਆ ਜੀ। ਇਹ ਇਸ ਇਹ ਤੋਂ ਬ੍ਰਾਂਚ ਲਾਈਨ ਵੀ ਨਿਕਲਦੀ ਹੈ, ਨਵੇਂ ਸ਼ਹਿਰ ਵੀ ਨਿਕਲਦੀ ਆ ਤੇ ਉਸ ਤੋਂ ਬਾਅਦ ਨਕੋਦਰ ਨੂੰ ਵੀ ਨਿਕਲਦੀ ਹੈਗੀ ਆ। ਇਹ ਪੁਲ ਲਾਜ਼ਮੀ ਚਾਹੀਦਾ ਜੀ, ਨਹੀਂ ਤਾਂ ਲੋਕਾਂ ਨੂੰ ਲੰਘਣ ਵਿੱਚ ਬੜੀ ਪਰੇਸ਼ਾਨੀ ਹੁੰਦੀ ਹੈਗੀ ਆ, ਬੜੀ ਮੁਸ਼ਕਲ ਨਾਲ ਜੇ।
ਪੁਲ ਦਾ ਕੰਮ ਬੜੀ ਦੇਰ ਦਾ ਫਸਿਆ ਹੋਇਆ। ਦੋ ਹਜ਼ਾਰ ਚੌਦਾਂ ਦੀ ਇਹ ਸਰਕਾਰ ਆਈ ਆ, ਬੀਜੇਪੀ ਸਰਕਾਰ ਆਈ ਆ। ਪਹਿਲਾਂ ਅ, ਦੂਸਰੀਆਂ ਸਰਕਾਰਾਂ ਵਿੱਚ ਕਿਹਾ ਵੀ ਪੁਲ ਦਾ ਕੰਮ ਜਲਦੀ ਹੋ ਜਾਊਗਾ, ਪਰ ਕਦੀ ਇਹਨੂੰ ਐਲੀਵੇਟਡ ਪੁਲ ਕਹਿੰਦੇ ਆ, ਕਦੀ ਇਹਨੂੰ ਕਹਿੰਦੇ ਜੀ ਉਹ ਦੂਜਾ ਬੰਨਾ ਆ। ਫਗਵਾੜੇ ਨੂੰ ਕੁਝ ਨਹੀਂ ਮਿਲ ਰਿਹਾ। ਇਹ ਪੁਲ ਦਾ ਕੰਮ ਫਸਣ ਦੇ ਨਾਲ ਪਹਿਲਾਂ ਪਿੱਛੇ ਮਿਨਿਸਟਰ ਸਾਹਿਬ ਆਏ, ਆਪਣੇ ਐਮਪੀ ਸਾਹਿਬ ਆਏ, ਉਹ ਕਹਿੰਦੇ ਜੀ ਪੁਲ ਦਾ ਉਦਘਾਟਨ ਕਰਾਵਾਂਗੇ। ਉਦਘਾਟਨ ਵੀ ਹੋ ਗਿਆ, ਹਲੇ ਵੀ ਪੁਲ ਦਾ ਕੋਈ ਦਾ ਕੰਮ ਉੱਥੇ ਦਾ ਉੱਥੇ ਆ। ਸਰਕਾਰਾਂ ਨੂੰ ਅਪੀਲ ਹੈ ਕਿ ਫਗਵਾੜੇ ਦਾ ਪੁਲ ਫਟਾਫਟ ਬਣਾ ਦਿੱਤਾ ਜਾਵੇ, ਨਹੀਂ ਤਾਂ ਇਹ ਲਾਰੇ ਵਾਦੇ ਏਦਾਂ ਹੀ ਚੱਲਾਂਗੇ। ਅਗਲੀ ਖਮਿਆਜਾ ਨਹੀਂ ਤਾਂ ਸਰਕਾਰ ਨੂੰ ਭੁਗਤਣਾ ਪਏਗਾ ਜੇ ਪੁਲ ਨਹੀਂ।
ਭਾਰਤ ਵਿੱਚ ਪੁਲਾਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਪੁਲਾਂ ਦਾ ਇਤਿਹਾਸ ਇਹ ਕਹਿੰਦਾ ਹੈ ਕਿ ਕਦੇ ਵੀ ਸਮਾਂਬੱਧ ਸਮੇਂ ਦੇ ਵਿੱਚ ਪੁਲਾਂ ਦਾ ਨਿਰਮਾਣ ਨਹੀਂ ਹੋਇਆ। ਇਹੀ ਕਾਰਨ ਹੈ ਕਿ ਜਦੋਂ ਅ, ਇਸ ਪੁਲ ਦੇ ਨਿਰਮਾਣ ਨੂੰ ਕੰਪਨੀ ਨੂੰ ਦਿੱਤਾ ਗਿਆ, ਕਿਹਾ ਤਾਂ ਇਹੀ ਗਿਆ ਸੀ ਕਿ ਕੁਝ ਸਾਲ ਦੇ ਵਿੱਚ ਦੇ ਕਰੀਬ ਇਹ ਪੁਲ ਖਤਮ ਹੋ ਜਾਏਗਾ, ਪਰ ਅੱਜ ਦੋ ਮਹੀਨਿਆਂ ਦੇ ਬਾਅਦ ਵੀ ਪੁਲ ਜਿਉਂ ਦਾ ਤਿਉਂ ਬਰਕਰਾਰ ਹੈ। ਉਸ ਵੇਲੇ ਅ, ਪ- ਰਾਜਸੀ ਚੋਣਾਂ ਦੇ ਵਿੱਚ ਖੜੇ ਹੋਏ ਉਮੀਦਵਾਰਾਂ ਅ, ਕਿਸ ਤਰ੍ਹਾਂ ਲੋਕਾਂ ਨੂੰ ਇਸ ਪੁਲ ਦੇ ਨਿਰਮਾਣ ਬਾਰੇ ਵਾਅਦੇ ਕਰਦੇ ਨੇ, ਲਾਰੇ ਕਰਦੇ ਨੇ, ਇਹ ਤਾਂ ਹੁਣ ਭਵਿੱਖ ਤੈਅ ਕਰੇਗਾ। ਪਰ ਇੰਨਾ ਜ਼ਰੂਰ ਹੈ ਕਿ ਇਸ ਵਾਰ ਇਹ ਮੁੱਦਾ ਇਹਨਾਂ ਚੋਣਾਂ ਵਿੱਚ ਕਾਫੀ ਭਖ ਵੀ ਸਕਦਾ ਏ। ਕੈਮਰਾਮੈਨ ਰਕੇਸ਼ ਨਾਲ ਦੀ ਫਗਵਾੜਾ ਹੈਡਲਾਈਨ ਲਾਈਵ ਲਈ ਜਗਜੀਤ ਚਾਨਾ ਦੀ ਰਿਪੋਰਟ।